ਕਿਸਾਨ ਅੰਦੋਲਨ ਤੇ ਅਸੀਂ ਖੜੇ ਹਾਂ ਟਿੱਕਰੀ ਬਾਰਡਰ ਦੇ ਲਾਗੇ। ਹਾਲਾਂਕਿ ਬਾਰਡਰ ਹਜੇ ਕਾਫੀ ਦੂਰ ਹੈ, ਟ੍ਰੈਫਿਕ ਬਲੌਕ ਹੈ, ਲਗਾਤਾਰ ਟਰੈਕਟਰਾਂ ਦੀਆਂ ਲਾਈਨਾਂ ਅਸੀਂ ਪਿਛਲੇ 7-8 ਕਿਲੋਮੀਟਰ ਤੋਂ ਦੇਖ ਰਹੇ ਹਾਂ। ਤਰ੍ਹਾਂ ਤਰ੍ਹਾਂ ਦੀ ਇਨੋਵੇਸ਼ਨ ਕਿਸਾਨਾਂ ਨੇ ਕੀਤੀ ਹੋਈ ਹੈ। ਇੱਥੇ ਅਸੀਂ ਤੁਹਾਨੂੰ ਦਿਖਾ ਰਹੇ ਹਾਂ ਇੱਕ ਏਸੀ ਟਰੈਕਟਰ ਜੋ ਮੋਡੀਫਾਈ ਕਰਕੇ ਲਿਆਏ ਨੇ। ਤਰ੍ਹਾਂ ਤਰ੍ਹਾਂ ਦੀਆਂ ਚੀਜ਼ਾਂ 'ਚ ਅਸੀਂ ਪਹਿਲਾਂ ਵੀ ਦਿਖਾਈਆਂ ਨੇ, ਟਰੈਕਟਰਾਂ ਤੇ ਮੋਡੀਫਿਕੇਸ਼ਨ ਕੀਤੀਆਂ ਨੇ ਕਿਸਾਨਾਂ ਦਾ। ਹੁਣ ਇਹਨਾਂ ਨਾਲ ਗੱਲ ਕਰਾਂਗੇ। ਏਸੀ ਟਰੈਕਟਰ ਲੈ ਕੇ ਆਏ ਨੇ, ਇਹ ਕਿੱਥੋਂ ਮੋਡੀਫਾਈ ਕੀਤਾ ਸੀ?
ਇਹ ਅਬੋਹਰ ਤੋਂ ਕਰਵਾਇਆ ਸਰ, ਸਾਡਾ ਏਰੀਆ ਅਬੋਹਰ ਹੈ ਜੀ, ਫਾਜ਼ਿਲਕਾ 'ਚ, ਡਿਸਟ੍ਰਿਕਟ ਪੰਜਾਬ।
ਤੁਸੀਂ ਫਾਜ਼ਿਲਕਾ ਤੋਂ ਆਏ ਹੋ ਤੇ ਕਿੰਨੇ ਦਿਨ ਹੋ ਗਏ ਤੁਹਾਨੂੰ ਇੱਥੇ? ਅੱਜ ਆਏ ਹੋ ਤਾਂ ਕਦੋਂ ਆਏ ਹੋ?
ਨਹੀਂ ਨਹੀਂ ਸਰ, ਇਹ ਇੱਕ ਵਾਰ ਪਿੰਡ ਗਏ ਆ ਅਸੀਂ, 26 27 ਨਵੰਬਰ ਦੇ ਇੱਥੇ ਹੀ ਆ ਸਰ।
ਇਹ 26 27 ਨਵੰਬਰ ਤੋਂ ਇੱਥੇ ਹੀ ਨੇ, ਡਟੇ ਹੋਏ ਨੇ ਮੋਰਚੇ ਤੇ, ਕਿਸਾਨ ਮੋਰਚੇ ਤੇ, ਟਿਕਰੀ ਬਾਰਡਰ ਤੇ। ਇਹ ਫਾਜ਼ਿਲਕਾ ਤੋਂ ਆਏ ਨੇ, ਯਾਨੀ ਸਭ ਤੋਂ ਦੂਰ ਜੋ ਜ਼ਿਲ੍ਹਾ ਪੈਂਦਾ ਹੈ ਪੰਜਾਬ ਦਾ, ਉੱਥੋਂ ਇਹ ਆਏ ਨੇ। ਪੂਰੀ ਤਰ੍ਹਾਂ ਤਿਆਰੀ ਕਰਕੇ ਆਏ ਨੇ, ਆਪਦੇ ਬਿਸਤਰੇ ਵਗੈਰਾ ਨਾਲ ਲੈ ਕੇ ਆਏ ਨੇ। 26 ਤਰੀਕ ਤੋਂ ਜਦੋਂ ਤੋਂ ਇਹ ਅੰਦੋਲਨ ਚੱਲ ਰਿਹਾ, ਇੱਥੇ ਆਏ ਨੇ। ਇਹਨਾਂ ਦੇ ਨਾਲ ਕੁਝ ਹੋਰ ਸਾਥੀ ਵੀ ਖੜੇ ਨੇ, ਹਰਿਆਣਾ ਦੇ ਕਿਸਾਨ ਨੇ। ਜਿਸ ਤਰ੍ਹਾਂ ਕਿਹਾ ਜਾਂਦਾ ਕਿ ਸਿਰਫ ਸ਼ਾਇਦ ਇਹ ਪੰਜਾਬੀਆਂ ਦਾ ਨਹੀਂ, ਇਹ ਕਿਸਾਨਾਂ ਦਾ ਅੰਦੋਲਨ ਹੈ। ਕਾਫੀ ਲੋਕ ਇੱਥੇ ਖੜੇ ਨੇ। ਆਪ में से आप कहाँ से आए हैं?
रोहतक से जी।
ये रोहतक से आए हैं जी। आप कहाँ से हैं?
ਹਾਂ, ਬਰਨਾਲਾ ਜ਼ਿਲ੍ਹਾ, ਪਿੰਡ ਸਹਿਣਾ ਜਟਾਣਾ ਕੋਠੇ ਤੋਂ ਆਏ ਜੀ।
अच्छा।
जिला जींद।
तो जींद से हैं, बरनाले से हैं, फाजिलका से हैं, बहुत दूर दूर से आए हैं किसान।
ਸਾਡੇ ਟਰਾਲੀਆਂ ਲੈ ਕੇ ਆਏ, ਦੋ ਟਰਾਲੀਆਂ ਡਬਲ ਪਾਈਆਂ ਤੇ ਅਸੀਂ ਹੈਗੇ ਆ ਤਕਰੀਬਨ 15 ਬੰਦੇ। 15 ਦਿਨ ਹੋ ਗਏ ਜੀ ਇੱਥੇ ਸਾਨੂੰ ਆਏ।
ਕੋਈ 15 ਦਿਨ ਤੋਂ ਬੈਠਾ ਹੈ ਤੇ ਕੋਈ 26 ਤਰੀਕ ਤੋਂ ਪਹਿਲੇ ਦਿਨ ਤੋਂ ਬੈਠਾ ਹੈ। ਡਟੇ ਹੋਏ ਨੇ ਕਿਸਾਨ। ਹੁਣ ਅਸੀਂ ਅੱਜ ਦੇਖ ਰਹੇ ਹਾਂ ਕਿ ਜੋ ਰਿਪਬਲਿਕ ਡੇ ਦੀ ਪਰੇਡ ਹੈ, ਉਸ ਦੇ ਪੂਰੇ ਜੋਸ਼ ਨਾਲ ਲੋਕ ਇੱਥੇ ਆਏ ਹੋਏ ਨੇ। ਜਿੰਨੇ ਇੱਥੇ ਕਿਸਾਨ ਜਾਂ ਟਰੈਕਟਰ ਪਹਿਲਾਂ ਸੀ, ਉਸ ਤੋਂ ਵੀ ਦੁੱਗਣੀ ਤਿੱਗਣੀ ਤਾਦਾਦ ਵਿੱਚ ਅਸੀਂ ਅੰਬਾਲੇ ਤੋਂ ਜਾਂ ਇੱਧਰ ਰੋਹਤਕ ਤੋਂ ਦੇਖਦੇ ਆਏ ਹਾਂ। ਟਰੈਕਟਰਾਂ ਦੀਆਂ ਲਗਾਤਾਰ ਲਾਈਨਾਂ ਲੱਗੀਆਂ ਹੋਈਆਂ ਨੇ। ਜੋਸ਼ ਬਹੁਤ ਜ਼ਿਆਦਾ ਹੈ, ਪਰ ਨਾਲ ਨਾਲ ਡਿਸਪਲਿਨ ਹੈ। ਇੱਥੇ ਵੀ ਟਿਕਰੀ ਬਾਰਡਰ ਤੇ ਹਾਲਾਂਕਿ ਇੱਕ ਸਾਈਡ ਬਿਲਕੁਲ ਜਾਮ ਹੈ, ਪਰ ਫਿਰ ਵੀ ਰਸਤਾ ਖੁੱਲ੍ਹਾ ਵਲੰਟੀਅਰ ਰੱਖ ਰਹੇ ਨੇ। ਬੜੀ ਚੰਗੀ ਗੱਲ ਹੈ, ਸ਼ਾਂਤਮਈ ਅੰਦੋਲਨ ਹੈ। ਤੇ ਅਸੀਂ ਇਹਨਾਂ ਦੀਆਂ ਜੋ ਮੰਗਾਂ ਨੇ, ਖਾਸ ਮੰਗਾਂ ਨੇ, ਤੁਸੀਂ ਸਾਰੇ ਦੱਸੋ ਕੀ ਚਾਹੁੰਦੇ ਹੋ ਤੁਸੀਂ? ਬਿੱਲ ਰੱਦ ਹੋਣੇ ਚਾਹੀਦੇ ਆ। ਇੱਕੋ ਇੱਕ ਆਵਾਜ਼ ਹੈ ਕਿ ਇਹ ਜੋ ਬਿੱਲ ਨੇ, ਜਿਨ੍ਹਾਂ ਨੂੰ ਇਹ ਕਾਲੇ ਕਾਨੂੰਨ ਕਹਿੰਦੇ ਨੇ, ਉਹ ਰੱਦ ਹੋਣੇ ਚਾਹੀਦੇ ਆ। ਜਿੱਥੇ ਵੀ ਅਸੀਂ ਜਾਂਦੇ ਆ, ਇੱਕੋ ਇੱਕ ਮੰਗ ਹੈ, ਕਾਲੇ ਕਾਨੂੰਨ ਰੱਦ ਕਰੋ। ਤੇ ਸਰਕਾਰ ਨੂੰ ਇਹਨਾਂ ਦੀ ਗੱਲ ਸੁਣਨੀ ਚਾਹੀਦੀ ਹੈ।
ਸਤਿ ਸ੍ਰੀ ਅਕਾਲ।
ਕਿਸਾਨ ਏਕਤਾ ਕਿਸਾਨ ਏਕਤਾ।
ਜਿੰਦਾਬਾਦ, ਜਿੰਦਾਬਾਦ। ਮੋਦੀ ਸਰਕਾਰ ਮੁਰਦਾਬਾਦ, ਮੋਦੀ ਸਰਕਾਰ
ਮੁਰਦਾਬਾਦ, ਸਰਕਾਰ ਮੁਰਦਾਬਾਦ। ਇਹ ਸੈਂਟਰ ਦੀ ਸਰਕਾਰ ਦੇ ਨਾਲ ਸਟੇਟ ਦੀਆਂ ਸਰਕਾਰਾਂ ਨੂੰ ਵੀ ਜ਼ਿੰਮੇਵਾਰ ਸਮਝਦੇ ਨੇ, ਕਿਉਂਕਿ ਉਹਨਾਂ ਨੇ ਵੀ ਬਹੁਤ ਅੜਚਣਾ ਪਾਈਆਂ ਨੇ ਕਿ ਕਿਸਾਨ ਇਕੱਠੇ ਨਾ ਹੋਣ। ਆਖਿਰਕਾਰ ਕਿਸਾਨ ਅੱਜ ਇਕੱਠੇ ਹੋ ਗਏ ਨੇ ਤੇ ਹੁਣ ਸਰਕਾਰ ਦੇ ਕੰਨ ਸ਼ਾਇਦ ਕੁਝ ਹੱਦ ਤੱਕ ਖੁੱਲ੍ਹ ਗਏ ਨੇ, ਪਰ ਅੱਖਾਂ ਬੰਦ ਕਰੀਆਂ ਹੋਈਆਂ ਨੇ ਸਰਕਾਰ ਨੇ ਅਜੇ ਵੀ। ਉਹ ਐਡਮੈਂਟ ਨੇ, ਇੱਕ ਡਿਕਟੇਟਰ ਵਾਂਗੂ ਜੋ ਆਪਦਾ ਹੰਕਾਰ ਹੈ ਉਸ ਤੇ ਖੜੇ ਨੇ। ਪਰ ਜਦੋਂ ਕਿ ਜ਼ਰੂਰਤ ਹੈ ਇਹ ਕਿਸਾਨਾਂ ਦੀਆਂ ਭਾਵਨਾਵਾਂ ਨੂੰ ਸਮਝਣ ਦੀ, ਇਹਨਾਂ ਦੇ ਜਜ਼ਬੇ ਨੂੰ ਸਮਝਣ ਦੀ ਤੇ ਗੱਲਬਾਤ ਸਿਰੇ ਲਾਉਣ ਦੀ, ਤਾਂ ਕਿ ਆਪਦੇ ਘਰਾਂ ਨੂੰ ਇਹ ਕਾਲੇ ਕਾਨੂੰਨਾਂ ਨੂੰ ਵਾਪਸ ਕਰਵਾ ਕੇ ਸ਼ਾਂਤੀਪੂਰਵਕ ਪਰਤ ਸਕਣ। ਅਸੀਂ ਤੁਹਾਨੂੰ ਦਿਖਾ ਰਹੇ ਹਾਂ ਗਰਾਊਂਡ ਤੋਂ ਸੱਚ। ਡਿਸਕਵਰ ਪਲੱਸ ਤੁਹਾਡੇ ਨਾਲ ਟੀਕਰੀ ਬਾਰਡਰ ਤੋਂ ਮੈਂ ਦਰਸ਼ਨ ਢਿੱਲੋਂ ਤੇ ਜਗਦੀਪ ਘੁੰਮਣ ਦੇ ਨਾਲ।